ਦੋਫਾੜ ਕਰ ਦਿੱਤਾ। ਦੋਵਾਂ ਟੁਕੜਿਆਂ ਹਿੱਸਿਆਂ ਦੇ ਵਿੱਚੋਂ ਪਾਵਨ ਬਾਣੀ ਦੀ ਆਵਾਜ਼ ਆਉਂਦੀ ਰਹੀ ਔਰ ਸਾਰੀ ਬਾਣੀ ਪੜ੍ਹ ਕੇ, ਸੰਪੂਰਨ ਬਾਣੀ ਪੜ੍ਹ ਕੇ ਭੋਗ ਪਾਇਆ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਭਾਈ ਸਾਹਿਬ ਜੀ ਨੇ ਦੱਸ ਦਿੱਤਾ ਕਿ ਸਿੱਖੀ ਤਨ ਚੀਰਿਆਂ, ਸਰੀਰ ਦੇ ਨਾਸ਼ ਕੀਤਿਆਂ ਕਦੀ ਖਤਮ ਨਹੀਂ ਹੁੰਦੀ। ਸਿੱਖੀ ਇੱਕ ਮਹਾਨ ਦਾਤ ਹੈ ਜੋ ਗੁਰੂ ਬਖਸ਼ਿਸ਼ ਕਰ ਦਵੇ ਤੇ ਧੁਰ ਦਰਗਾਹ ਤੱਕ ਨਿਭਦੀ ਹੈ। ਇਹਨੂੰ ਕੋਈ ਖੋਹ ਨਹੀਂ ਸਕਦਾ, ਚੁਰਾ ਨਹੀਂ ਸਕਦਾ, ਜੋ ਇਹ ਮਹਾਨ ਗੁਰਸਿੱਖੀ ਦੀ ਦਾਤ ਹੈ। ਸੋ ਗਰੀਬ ਨਵਾਜ ਸਤਿਗੁਰੂ ਰਾਜਾ ਕਲਮ ਦੀ ਦੇਵੀ ਨੇ ਹਿੰਦੂ ਵਰਗੀ ਦਾ ਰੰਗ ਰੂਪ ਕੱਪੜੇ ਦਾ ਗਰਮ ਪਾਣੀ ਪਾਈ ਤੇ ਨਾਮ ਜਨਮ ਮਰਨ ਪਾਤਸ਼ਾਹ ਮਹਾਰਾਜ ਜੀ ਨੂੰ ਐਸੀ ਵੱਡੀ ਸਿਫਾਰਿਸ਼ ਕੀਤੀ, ਇਸ ਦਾ ਸੰਸਾਰ ਵਿੱਚ ਨਾਮ ਸੁਣਿਆ। ਜਿਹਨੂੰ ਦਸ਼ਮੇਸ਼ ਪਿਤਾ ਗੁਰੂ ਸਾਹਿਬ ਜੀ ਆਪਣੇ ਕੰਨ ਮੁਬਾਰਕ ਆਪ
ਤੇ
ਨਮਸਕਾਰ, ਨਮਸਕਾਰ। ਪਾਵਨ ਇਸ ਦੇ ਜੀਵਨ ਵਰਤਾਂਤ, ਗੁਰ ਇਤਿਹਾਸ, ਜੀਵਨ ਕੌਤਕਾਂ ਦੀ ਕਥਾ ਵਿਚਾਰ ਚੱਲ ਰਹੀ ਹੈ। ਆਪ ਜੀ ਨੇ ਕੱਲ੍ਹ ਸੁਣਿਆ ਸੀ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਾਲਵੇ ਦੀ ਧਰਤੀ ਨੂੰ ਭਾਗ ਲਾ ਰਹੇ ਹਨ। ਬ੍ਰਹਮ ਗਿਆਨੀ ਭਾਈ ਸਾਹਿਬ ਭਾਈ ਭਗਤੂ ਜੀ, ਉਹਨਾਂ ਦੀ ਅੰਸ਼ ਬੰਸ ਦੇ ਗੁਰਮੁਖ ਪਿਆਰੇ, ਜਿਨ੍ਹਾਂ ਦੇ ਘਰਾਂ ਵਿੱਚ ਚਰਨ ਪਾਕ।
ਮਹਾਰਾਜ ਦੇ ਪਰਿਵਾਰ ਦੇ 11 ਮੈਂਬਰ ਸਿੰਘ ਹੈਗੇ ਅੰਦਰ ਤੇ ਮਹਾਰਾਜ ਦੀ ਬਰਾਤ ਵੀ ਇਹਦੇ ਕੋਲ ਚੜੀ ਆ ਜੀ ਤੇ 11 ਮੈਂਬਰ ਹਾਂ, ਜਿਹੜਾ ਕਿ ਬਾਬੇ ਮਿੱਤ ਧਿਆਨ ਰੱਖਦੇ।
ਹੁਣ ਕੈਸੇ ਆਗ ਮੈਂ ਮਿਟਾਏਂਗੇ ਜੈਸੇ ਗਿਆਨ।
जब उन्होंने आकर फिर यहाँ अरदास की कि हमें तो तब भी और आपने बचाया था।